ਆਪਾਂ ਸੱਚ ਮੰਨ ਲਈਏ ਤੇ ਚਾਹੇ ਕੋਈ ਇਸ ਗੱਲ ਤੇ ਇਤਰਾਜ਼ ਕਰ ਲੇ ਵੀ ਸਾਡੇ ਪਿੰਡ 'ਚ ਆ ਕੇ ਸਾਡੇ ਪਿੰਡ ਦਾ ਨਾਮ ਕਿਉਂ ਲੈਤਾ, ਕਿਉਂਕਿ ਜਿਹੜੇ ਮੈਂ ਐਸ ਐਚ ਓ ਸਾਹਿਬ ਨਾਲ ਪਹਿਲਾਂ ਵੀ ਬਹਿ ਕੇ ਗੱਲ ਕੀਤੀ ਸੀ, ਉਦੋਂ ਹੋਰ ਐਸ ਐਚ ਓ ਸਾਹਿਬ ਸੀ, ਜਿਹਦਾ ਦੋ ਹਜ਼ਾਰ ਬਾਈ 'ਚ ਜਦੋਂ ਨਵੇਂ ਨਵੇਂ ਆਏ ਸੀ, ਮੈਂ ਕੋਈ ਵੀ ਤੁਹਾਡੇ ਨਾਲ ਗੱਲ ਦੀ ਸੰਗ ਜਾਂ ਪਰਦਾ ਨਹੀਂ ਰੱਖਣਾ ਕਿਉਂਕਿ ਸਾਂਝਾ ਪ੍ਰੋਗਰਾਮ ਹੈ। ਜਦੋਂ ਨਵੇਂ ਨਵੇਂ ਆਏ ਸੀ ਬੜਾ ਜੋਸ਼ ਸੀ ਸਾਨੂੰ ਵੀ ਤੇ ਕਈ ਵਾਰੀ ਪਿੰਡਾਂ ਵਾਲਿਆਂ ਨੂੰ ਵੀ, ਵੀ ਯਾਰ ਆਪਾਂ ਇੱਥੇ ਕਿਵੇਂ ਨਸ਼ਾ ਰੋਕਣਾ। ਉਦੋਂ ਵੀ ਤੁਹਾਡੇ ਪਿੰਡ ਚੋਂ ਰਿਕਵਰੀ ਹੋਰ ਪਿੰਡਾਂ ਦੇ ਮੁਕਾਬਲੇ ਜ਼ਿਆਦਾ ਹੋਈ ਤੇ ਮੁੰਡੇ ਵੀ ਜ਼ਿਆਦਾ ਫੜੇ ਗਏ। ਉਸ ਤੋਂ ਬਾਅਦ ਹੌਲੀ ਹੌਲੀ ਤੁਸੀਂ ਲਾ ਲਓ ਵੀ ਚਾਹੇ ਤਾਂ ਕੋਈ ਸਾਡੀ ਸਪੀਡ ਘੱਟ ਗਈ ਤੇ ਚਾਹੇ ਜਿਹੜੇ ਕੋਈ ਨਵੇਂ ਸ਼ਰਾਰਤੀ ਅਨਸਰ ਖੜੇ ਹੋ ਰਹੇ ਸੀ ਉਹਨਾਂ ਨੂੰ ਪਿੰਡ ਵੱਲੋਂ ਵੀ ਲਿਫਟ ਦਿੱਤੀ ਗਈ, ਜਾਂ ਲਾ ਲਓ ਪੁਲਿਸ ਦਾ ਧਿਆਨ ਘੱਟ ਗਿਆ। ਇਹ ਗੱਲ ਆ ਕੇ ਕਿੱਥੇ ਮੁੱਕਦੀ ਹੈ ਵੀ ਆਪਾਂ ਅਕਸਰ ਪਿੰਡਾਂ 'ਚ ਬੈਠੇ ਕਹਿ ਦਿੰਨੇ ਆ ਵੀ ਯਾਰ ਸ਼ਾਇਦ ਪ੍ਰਸ਼ਾਸਨ ਕੁਛ ਨਹੀਂ ਕਰਦਾ। ਇੱਧਰ ਮੇਰੀਆਂ ਬੀਬੀਆਂ ਭੈਣਾਂ ਬੈਠੀਆਂ, ਸਭ ਤੋਂ ਔਖਾ ਤੁਹਾਡਾ ਹੈ। ਕਿਉਂ? ਕਿਉਂਕਿ ਘਰ ਵੀ ਤੁਸੀਂ ਬੰਨ੍ਹਣਾ, ਕਬੀਲਦਾਰੀ ਵੀ ਤੁਸੀਂ ਅੰਦਰ ਦੇਖਣੀ ਹੈ ਤੇ ਆਪਦੇ ਪੁੱਤਾਂ ਨੂੰ ਧੀਆਂ ਸ਼ਬਦ ਮੈਂ ਤਾਂ ਨਹੀਂ ਕਹਿੰਦਾ ਹੁੰਦਾ, ਇੱਕੋ ਦੁੱਕਾ ਕੇਸ ਆਉਂਦਾ ਕਿਸੇ ਵਿਰਲੇ ਵਾਂਝੇ ਪਿੰਡ 'ਚ ਜਿੱਥੇ ਕੋਈ ਸਾਡੀ ਭੈਣ ਨੂੰ ਇਸ ਮਤਲਬ ਸਾਜ਼ਿਸ਼ ਦਾ ਹਿੱਸਾ ਬਣਨਾ ਪਿਆ, ਨਹੀਂ ਤਾਂ ਆਪਦੇ ਪੁੱਤਾਂ ਨੂੰ ਅੱਖਾਂ ਮੂਹਰੇ ਐਂ ਕਰਦੇ ਦੇਖਣਾ, ਆਪਦੇ ਢਿੱਡ ਚੀਰ ਕੇ ਕੀਤੀ ਹੋਈ ਕਮਾਈ ਜਦੋਂ ਖੋਹ ਕੇ ਲੈ ਜਾਂਦੇ ਆ, ਕਿੱਡਾ ਔਖਾ ਲੱਗਦਾ। ਪਰ ਤੁਸੀਂ ਇੱਕ ਗੱਲ ਦਾ ਯਕੀਨ ਮੰਨਿਓ, ਇਹ ਮੈਂ ਪਿੰਡ ਪਿੰਡ ਬੇਨਤੀ ਕਰ ਰਿਹਾ ਵੀ ਗੱਲ ਕਰਕੇ ਖਹਿੜਾ ਛਡਾਉਣਾ ਬਹੁਤ ਸੌਖਾ। ਜਿਹੜੇ ਕੋਈ ਵੀਰ ਭਰਾ ਜਾਂ ਸਾਡੇ ਤਾਏ ਚਾਚੇ ਅਸੀਂ ਆਪਸ 'ਚ ਵਰਤਦੇ, ਉਹਨਾਂ ਨੂੰ ਮੇਰਾ ਇਸ ਗੱਲ ਤੇ ਸੁਭਾਅ ਪਤਾ। ਇੱਥੇ ਮੈਂ ਕੁਛ ਆਮ ਆਦਮੀ ਪਾਰਟੀ ਨਾਲ ਨਹੀਂ ਲੈਣਾ, ਕੁਛ ਝਾੜੂ, ਪੰਜਾ, ਅਕਾਲੀ, ਤੱਕੜੀ, ਕਿਸੇ ਚੀਜ਼ ਨਾਲ ਨਹੀਂ, ਕਿਉਂਕਿ ਇਹ ਨੁਕਸਾਨ ਸਾਂਝਾ ਹੋ ਰਿਹਾ। ਇੱਥੇ ਤੁਹਾਨੂੰ ਆਪ ਨੂੰ ਵੀ ਇਕੱਠੇ ਹੋ ਕੇ ਇੱਕ ਵਿਉਂਤਬੰਦੀ ਕਰਨੀ ਪੈਣੀ ਹੈ। ਲਾਂਭਾ ਦੇਣਾ ਬਹੁਤ ਸੌਖਾ ਹੈ ਤੇ ਘਰੇ ਕਹਿ ਕੇ ਗੱਲ ਛੱਡ ਦੇਣੀ ਬਹੁਤ ਸੌਖੀ ਹੈ। ਕੋਈ ਦੋ ਚਾਰ ਪੰਜ ਦਸ ਬੰਦੇ ਜਿਹੜੇ ਗਾਂਹ ਵਧੂ ਸੋਚ ਵਾਲੇ ਆ, ਨੌਜਵਾਨ ਹੈ, ਸਰੀਰ 'ਚ ਐਨਰਜੀ ਹੈ। ਜੇ ਹੁਣ ਮੈਂ ਆਖਾਂ ਸਾਡੇ ਕਈ ਬਾਪੂ ਬੈਠੇ ਆ ਵਿੱਚ ਵੀ ਇਹ ਸਾਰਾ ਦਿਨ ਲਿਸਟਾਂ ਚੱਕ ਕੇ ਥਾਣੇ ਤੁਰੇ ਫਿਰਨ, ਇਹਨਾਂ ਦੇ ਵੀ ਵੱਸ ਦੀ ਗੱਲ ਨਹੀਂ। ਤੇ ਅਗਲੀ ਲਾਈਨ ਤੁਹਾਨੂੰ ਮੇਰੀ ਕੌੜੀ ਲੱਗ ਸਕਦੀ ਹੈ, ਜੇ ਤੁਸੀਂ ਆਖੋ ਵੀ ਸਾਰਾ ਕੁਛ ਪੁਲਿਸ ਨੇ ਜਾਂ ਲੀਡਰਾਂ ਨੇ ਕਰਨਾ, ਇਹ ਵੀ ਨਹੀਂ ਹੋ ਸਕਦਾ।
ਜਿੰਨਾ ਚਿਰ ਆਪਾਂ ਪਿੰਡ ਚੋਂ ਪੈੜ ਨਹੀਂ ਨੱਪਦੇ ਵੀ ਕਿਹੜਾ ਘਰ ਕਿਹਨੂੰ ਖਰਾਬ ਕਰ ਰਿਹਾ ਤੇ ਕਿਉਂ ਖਰਾਬ ਕਰ ਰਿਹਾ ਤੇ ਕਿਵੇਂ ਆਪਾਂ ਉਹਨੂੰ ਫੜਨਾ ਹੈ। ਰਹੀ ਗੱਲ ਤੁਹਾਡੇ ਵਿਸ਼ਵਾਸ ਦੀ, ਉਹ ਐਸਐਚਓ ਸਾਹਿਬ ਤੁਹਾਨੂੰ ਵਿਸ਼ਵਾਸ ਦਿਵਾ ਕੇ ਗਏ ਹੈ। ਚਲੋ ਮੈਂ ਇਹਨਾਂ ਦੇ ਸਾਹਮਣੇ ਕਹਿਣਾ ਹੁੰਦਾ, ਹੋ ਸਕਦਾ ਇਹ ਗੱਲ ਪ੍ਰਸ਼ਾਸਨ ਦਾ ਹੌਸਲਾ ਡੇਗਦੀ ਹੋਵੇ ਵੀ ਕਿਸੇ ਬੰਦੇ ਨੂੰ ਹੋ ਸਕਦਾ ਜਿਹੜਾ ਬੰਦਾ ਸਾਨੂੰ ਲਿਸਟ ਦੇ ਕੇ ਜਾਊਗਾ, ਉਹ ਬੰਦੇ ਕਿਵੇਂ ਚੁਕਾਉਣੇ ਆ, ਕਿਵੇਂ ਪਾਸੇ ਕਰਨੇ ਆ, ਪਿੰਡ ਚੋਂ ਕਿਵੇਂ ਮੁਕਾਉਣੇ ਆ, ਉਹ ਸਾਰੀ ਪਲੈਨਿੰਗ ਸਾਡੀ ਹੈ। ਪਰ ਤੁਹਾਨੂੰ ਸਾਡਾ ਸਾਥ ਦੇਣਾ ਪੈਣਾ ਹੈ। ਸਭ ਤੋਂ ਸੌਖਾ ਹੁੰਦਾ ਤੁਰੇ ਜਾਂਦੇ ਕਹਿ ਦੇਣਾ ਵੀ ਯਾਰ ਸਰਪੰਚ ਨੂੰ ਤਿੰਨ ਸਾਲਾਂ ਦਾ ਕਹੀ ਜਾਂਦੇ ਗਲੀ ਨਹੀਂ ਬਣੀ, ਉਹਦਾ ਮਤਾ ਕਿਵੇਂ ਪੈਣਾ, ਉਹਦੀਆਂ ਇੱਟਾਂ ਕਿੱਥੋਂ ਆਉਣੀਆਂ, ਉਹਦੇ ਬਿੱਲ ਕਿੱਥੋਂ ਪੈਣੇ ਆ, ਉਹ ਕਰਨ ਵਾਲੇ ਜਾਣਦੇ ਆ। ਉਸੇ ਤਰੀਕੇ ਨਾਲ ਕਿਤੇ ਵੀ ਸੱਥ ਜੱਚਦੀ ਹੈ, ਕਿਤੇ ਵੀ ਲੋਕ ਬੈਠਦੇ ਆ ਤਾਂ ਆਮ ਹੀ ਗੱਲ ਕਰਦੇ ਆ ਵੀ ਯਾਰ ਨਸ਼ਾ ਐਂ ਚੱਲੀ ਜਾਂਦਾ, ਪਰ ਕੋਈ ਇਹ ਵੀ ਨਹੀਂ ਦੱਸ ਕੇ ਰਾਜੀ ਵੀ ਸਾਡੇ ਗਵਾਂਢ 'ਚ ਹੈ। ਹਾਂ, ਅੱਜ ਕੱਲ੍ਹ ਇੱਕ ਕੈਮਰੇ ਦਾ ਟ੍ਰੈਂਡ ਬਹੁਤ ਚੱਲ ਪਿਆ, ਕਿਤੇ ਕੋਈ ਬੰਦਾ ਮੋਹਤਬਰ ਗੱਲ ਕਰ ਰਿਹਾ, ਬੰਦਾ ਜੇਬ 'ਚੋਂ ਕੈਮਰਾ ਕੱਢ ਕੇ ਸਾਹਮਣੇ ਕਰ ਲੈਂਦਾ ਤੇ ਆਪਦੀ ਗੱਲ ਰੱਖਣ ਲੱਗ ਜਾਂਦਾ ਵੀ ਇੱਥੇ ਸਾਰਿਆਂ ਨੂੰ ਪਤਾ ਕੌਣ ਕਰਦਾ, ਇੱਥੇ ਸਾਰਿਆਂ ਨੂੰ ਪਤਾ। ਉੱਥੇ ਮੈਂ ਗੱਲ ਕਹਿਣਾ ਹੁੰਦਾ ਵੀ ਜੇ ਸਾਰਿਆਂ ਨੂੰ ਪਤਾ ਤਾਂ ਫਿਰ ਐਡੀ ਕਿੱਡੀ ਗੱਲ ਹੈ, ਤੁਸੀਂ ਵੀ ਨਾਂ ਲੈ ਲਓ। ਜੇ ਲੱਤਾਂ ਤੁਹਾਡੀਆਂ ਕਿਸੇ ਤੇ ਇਲਜ਼ਾਮ ਲਾਉਣ ਨੂੰ ਭਾਰ ਝੱਲਦੀਆਂ ਤਾਂ ਲੱਤਾਂ ਤੁਹਾਡੀਆਂ ਨਾਂ ਲੈਣ ਲਈ ਵੀ ਭਾਰ ਝੱਲਣੀਆਂ ਚਾਹੀਦੀਆਂ, ਕਿਉਂਕਿ ਵੋਟਾਂ ਵੀ ਆਪਾਂ ਫੇਰ ਮੰਗਾਂਗੇ, ਰਾਜਨੀਤੀ ਵੀ ਫੇਰ ਕਰਾਂਗੇ ਜਦੋਂ ਕੋਈ ਇੱਥੇ ਬਚੂਗਾ। ਜਦੋਂ ਬੰਦਾ ਹੀ ਨਹੀਂ ਰਹਿਣਾ ਗੱਲ ਕਰਨ ਨੂੰ, ਹਰ ਦਸ ਚੋਂ ਪੰਜ ਸੱਤ ਨੌਜਵਾਨ ਖਰਾਬ ਹੋ ਜਾਣੇ ਆ, ਤਾਂ ਮੈਨੂੰ ਲੱਗਦਾ ਖੇਡ ਬਾਹਲਾ ਲੰਬਾ ਸਮਾਂ ਚੱਲਣੀ ਨਹੀਂ।
ਹਾਂ ਬਾਈ ਤੇਰਾ
ਮੇਰਾ ਨਾਮ ਬਲਵਿੰਦਰ ਸਿੰਘ ਬਰਾੜ ਰਾਜੂ ਜੀ।
ਕਹਿਣਾ?
ਹਾਂਜੀ, ਸਾਡੀ ਇਹੀ ਮੰਗ ਹੈ ਜੀ, ਅੱਜ ਯੁੱਧ ਨਸ਼ਿਆਂ ਵਿਰੁੱਧ ਇੱਥੇ ਅੱਜ ਰੈਲੀ ਕਰਵਾਈ ਗਈ ਸੀ ਸਰਕਾਰ ਦੁਆਰਾ ਤੇ ਕਾਫੀ ਕੰਟਰੋਲ ਹੈਗਾ ਗਾ ਵੀ ਚਿੱਟਾ ਬੰਦ ਹੋਣਾ ਚਾਹੀਦਾ, ਗੋਲੀਆਂ ਬੰਦ ਹੋਣੀਆਂ ਚਾਹੀਦੀਆਂ ਨੇ। ਤੇ ਅਸੀਂ ਸਾਰੇ ਪਿੰਡ ਵਾਸੀ ਇਹੀ ਮ- ਉਹ ਕਰਦੇ ਹਾਂ ਕੋਸ਼ਿਸ਼ ਵੀ ਜਿਹੜਾ ਸਾਊ ਕੋਈ ਨਸ਼ਾ, ਜਿਵੇਂ ਧਰਮਵੀਰ ਗਾਂਧੀ ਜੀ ਕਹਿੰਦੇ ਸੀਗੇ ਭੁੱਕੀ ਜਾਂ ਅਫੀਮ, ਉਹਨੂੰ ਮਨਜ਼ੂਰੀ ਮਿਲਣੀ ਚਾਹੀਦੀ ਹੈ ਤਾਂ ਕਿ ਕੋਈ ਗੋਲੀ ਗਾਫਟਾਂ ਤੋਂ ਜਿਹੜੀ ਕਿ ਅੱਜ ਦੀ ਨਵੀਂ ਜਨਤਾ ਚਿੱਟੇ ਦੇ ਵੱਲ ਚ- ਤੁਰੀ ਜਾਂਦੀ ਆ, ਗੋਲੀ ਗਾਫਟੇ ਤੋਂ ਸਾਰੇ ਤੋਂ ਬਚਾਅ ਹੋ ਜਾਵੇ। ਜੇਕਰ ਇੱਕੋ ਹੀ ਇਹਦਾ ਆਪਸ਼ਨ ਆ ਸਰਕਾਰ ਕੋਲੇ ਕਿ ਜੇਕਰ ਭੁੱਕੀ ਅਫੀਮ ਦੇ ਠੇਕਿਆਂ ਨੂੰ ਮਨਜ਼ੂਰੀ ਦੇ ਦੇਣਾ। ਅਸੀਂ ਇਹ ਸਾਰੇ ਪਿੰਡ ਨੂੰ ਮੰਗ ਕਰਦੇ ਹਾਂ।
ਕੀ ਨਾਮ ਹੈ ਬਾਈ?
ਅਮਰੀਕਪਾਲ ਸਿੰਘ ਹੈ ਜੀ, ਪਿੰਡ ਚੰਨੂ।
ਜੀ।
ਹਾਂਜੀ।
ਕੀ ਹੋਇਆ ਬਾਈ, ਨਸ਼ੇ ਦੇ ਖਿਲਾਫ ਪਿੰਡ ਦੇ ਵਿੱਚ ਇੱਕ ਸਭਾ ਹੋਈ ਹੈ?
ਵੇਖੋ ਜੀ, ਨਸ਼ਾ ਗੱਲਾਂ ਚੱਲਦੀਆਂ, ਕਹਿਣਾ ਸੌਖਾ, ਪਰ ਜਿਹੜੇ ਘਰਾਂ 'ਚ ਨਸ਼ਾ, ਗਰੀਬ ਜਨਤਾ ਨਸ਼ੇ ਦੇ ਆਦੀ ਹੋ ਗਏ ਆ ਤੇ ਘਰਾਂ ਦਾ ਬਹੁਤ ਬੁਰਾ ਹਾਲ ਆ ਜੀ।
ਤਾਂ ਘਰਾਂ ਦਾ ਬੁਰਾ ਹਾਲ ਹੈ, ਮੰਗ ਕੀ ਕੀਤੀ ਅੱਜ ਪ੍ਰਸ਼ਾਸਨ ਆਇਆ ਸੀ ਪਿੰਡ?
ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਕੀਤੀ ਹੈ ਜੀ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ।
ਤੇਰਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਅੱਛਾ, ਕੀ ਹੋ ਗਿਆ ਪਿੰਡ ਦੇ?
ਮੇਰਾ ਪਿੰਡ ਚੰਨੂ ਜੀ।
ਅੱਛਾ, ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਹੋਇਆ ਪਿੰਡ ਦੇ ਵਿੱਚ, ਕਿਵੇਂ ਦੇਖਦੇ ਹੋ?
ਜਿਹੜਾ ਹੀ ਅੱਜ ਹੋਇਆ ਸਾਡੇ ਨਸ਼ਾ ਵਿਰੁੱਧ, ਮਤਲਬ ਸਾਡੇ ਪਿੰਡ 'ਚ ਚਿੱਟਾ ਤੇ ਗੋਲੀਆਂ ਬੰਦ ਕੀਤਾ ਜਾਵੇ, ਬਿਲਕੁਲ ਬੰਦ ਕੀਤਾ ਜਾਵੇ। ਸਾਡੇ ਪਿੰਡ 'ਚ ਬਹੁਤ ਜ਼ਿਆਦਾ ਨਸ਼ਾ ਹੈ ਜੀ।
ਹਾਂ।
ਇਹ ਇਹ ਤੋਂ ਮੁੱਖ ਸਾਨੂੰ ਕੋਈ ਨਸ਼ੇ ਦੀ ਮਤਲਬ ਨਾ ਮਿਲੇ।
ਜੀ ਭਾਈ, ਨਸ਼ਿਆਂ ਦੇ ਵਿਰੁੱਧ ਪ੍ਰੋਗਰਾਮ ਜਿਹੜਾ ਪਿੰਡ ਚੰਨੂ ਦੇ ਵਿੱਚ ਹੋਇਆ, ਕਿਵੇਂ ਦੇਖਦੇ ਹੋ ਇਹਨੂੰ?
ਇਹ ਤਾਂ ਜੀ ਮਤਲਬ ਸਰਕਾਰ ਨੇ ਇੱਕ ਵਧੀਆ ਇਨੀਸ਼ੀਏਟਿਵ ਲਿਆ ਯੁੱਧ ਨਸ਼ੇ ਵਿਰੁੱਧ, ਜਿਹਦਾ ਨਾਮ ਆ ਪ੍ਰੋਗਰਾਮ ਦਾ। ਪਰ ਮੈਨੂੰ ਲੱਗਦਾ ਵਧੀਆ ਗੱਲ ਹੈ ਸਰਕਾਰ ਨੇ ਇਹਦੇ ਨਾਲ ਇੱਕ ਇੱਕ ਪਿੰਡ ਨੂੰ ਆਪਸ 'ਚ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਪਰ ਓਵਰਆਲ ਵੀ ਮੈਂ ਜੇ ਰਾਜਨੀਤਿਕ ਚੀਜ਼ਾਂ ਨੂੰ ਪਾਸੇ ਵੀ ਰੱਖਾਂ ਤਾਂ ਮੈਨੂੰ ਲੱਗਦਾ ਇੱਕ ਵਧੀਆ ਤਰੀਕਾ ਇੰਨੇ ਨਾਲ ਪਿੰਡ ਦਾ ਆਪਸ 'ਚ ਗੱਲਬਾਤ ਹੋ ਜਾਂਦੀ ਹੈ ਵੀ ਇੱਥੇ ਕਿਵੇਂ ਕੀ ਕਿਵੇਂ ਚੱਲ ਰਿਹਾ। ਜਿੰਨੀ ਕੁ ਸਾਡੀ ਸਮਝ ਸੋਚ ਹੈ, ਅਸੀਂ ਲੋਕਾਂ ਨੂੰ ਦੱਸ ਦਿੰਦੇ ਹਾਂ ਵੀ ਆਪਾਂ ਇਸ ਤਰੀਕੇ ਨਾਲ ਛੱਡ ਸਕਦੇ ਹਾਂ, ਇਸ ਤਰੀਕੇ ਨਾਲ ਬੰਦਾ ਫੜ ਸਕਦੇ ਹਾਂ, ਤਾਂ ਉਹਦੇ ਰਿਜ਼ਲਟ ਵੀ ਨਿਕਲ ਕੇ ਆਏ ਆ। ਮੈਂ ਜਿਹੜੇ ਜਿਹੜੇ ਪਿੰਡਾਂ 'ਚ ਜਾ ਕੇ ਆਇਆ, ਮੈਂ ਦੋ ਤਾਂ ਔਨ ਰਿਕਾਰਡ ਹੀ ਕਹਿ ਸਕਦਾ, ਭਾਗੂ ਤੇ ਖਿਓ ਵਾਲੀ, ਜਿੱਥੋਂ ਸਾਨੂੰ ਉੱਥੇ ਹੀ ਮੁੰਡੇ ਮਿਲੇ, ਅਸੀਂ ਨਾਲ ਦੀ ਨਾਲ ਐਸ ਐਮ ਓ ਸਾਹਿਬ ਨਾਲ ਟਾਈ ਅਪ ਕਰਾਇਆ ਤੇ ਉਹਨਾਂ ਨੂੰ ਭਰਤੀ ਕਰਾਇਆ ਤੇ ਕੁਛ ਨਵੇਂ ਪਰਚੇ ਵੀ ਹੋਏ ਆ। ਤਾਂ ਮੈਨੂੰ ਲੱਗਦਾ ਇਹਦੇ ਆਉਣ ਵਾਲੇ ਰਿਜ਼ਲਟ ਵਧੀਆ ਹੋਣਗੇ।
ਜੀ।
ਤੇ ਵੈਸੇ ਵੀ ਜਦੋਂ ਆਪਾਂ ਜਾ ਕੇ ਬੋਲਦੇ ਆ ਨਾ, ਕਿਤੇ ਖੜ੍ਹਦੇ ਆ ਕਿਸੇ ਚੀਜ਼ ਲਈ, ਤਾਂ ਮੈਨੂੰ ਲੱਗਦਾ ਹੌਲੀ ਹੌਲੀ ਬੰਦਾ ਉਸ ਚੀਜ਼ ਨਾਲ ਜੁੜ ਜਾਂਦਾ, ਕਿਉਂਕਿ ਆਪਾਂ ਨਾਟਕ ਇੱਕ ਦਿਨ ਕਰ ਸਕਦੇ ਹਾਂ, ਦੋ ਦਿਨ। ਜਦੋਂ ਸੱਤਰ ਪਿੰਡਾਂ ਜਾ ਕੇ ਸਾਵੀਂ ਗੱਲ ਬੋਲਾਂਗੇ ਤਾਂ ਟੀਮ ਨੂੰ ਵੀ ਜੋਸ਼ ਮਿਲਦਾ ਤੇ ਤੇ ਰੋਕ ਪਾਉਣ ਦਾ।
ਤੇ ਪਿੰਡ ਦੇ ਵਿੱਚ ਇਹ ਹਮੇਸ਼ਾ ਚਰਚਾ ਦੇ ਵਿੱਚ ਰਿਹਾ ਨਸ਼ੇ ਦੇ ਕਰਕੇ ਪਿੰਡ, ਤਾਂ ਇਸ ਦੇ ਉੱਤੇ ਕੀ ਕਾਰਵਾਈ ਤੁਹਾਡੇ ਵੱਲੋਂ ਲੱਗਦਾ ਪ੍ਰਸ਼ਾਸਨ ਨਾਲ?
ਨਹੀਂ, ਕਾਰਵਾਈ ਇੱਕ ਵਾਰੀ ਸ਼ੁਰੂ 'ਚ ਵੀ ਕਰਤੀ ਸੀ ਜੀ, ਪਰ ਉਦੋਂ ਬਾਅਦ ਸ਼ਰਾਰਤੀ ਅਨਸਰ ਉਵੇਂ ਹੀ ਹੋ ਗਏ। ਇੱਥੇ ਤਾਂ ਮੈਂ ਨਾਂ ਨਹੀਂ ਲੈ ਸਕਦਾ, ਚਲੋ ਪੁਲਿਸ ਇਨਕੁਆਇਰੀ ਦੀਆਂ ਦਸ ਚੀਜ਼ਾਂ ਹੁੰਦੀਆਂ, ਪਰ ਚਾਰ ਪੰਜ ਵੱਡੇ ਮੁੰਡਿਆਂ ਤੇ ਵੀ ਨਿਗਾਹ, ਤਾਂ ਉਹਨਾਂ ਦਾ ਛੇਤੀ ਸਫਾਇਆ ਕੀਤਾ ਜਾਊਗਾ। ਤੇ ਮੈਂ ਚਾਹੁੰਦਾ ਹੁੰਦਾ, ਮੈਂ ਦੂਜੇ ਪਿੰਡ ਦਾ ਇੱਥੇ ਨਾਮ ਨਹੀਂ ਲੈਣਾ, ਉਹਨਾਂ ਦੇ ਪਿੰਡ ਲੈ ਆਇਆ ਮੈਂ। ਪਹਿਲਾ ਪਿੰਡ ਉਹ ਤੇ ਦੂਜਾ ਚੰਨੂ, ਇਹ ਦੋਵਾਂ ਪਿੰਡਾਂ ਨੂੰ ਅਸੀਂ ਉਦਾਹਰਨ ਬਣਾਉਣਾ ਛੇਤੀ ਤੋਂ ਛੇਤੀ ਵੀ ਇੱਥੇ ਪਹਿਲਾਂ ਕੀ ਚੱਲਦਾ ਸੀ ਤੇ ਅੱਜ ਕੀ ਆ। ਪਰ ਉਹਦੇ 'ਚ ਸਾਨੂੰ ਪਿੰਡ ਦੇ ਸਹਿਯੋਗ ਦੀ ਬੜੀ ਲੋੜ ਪੈਣੀ।
ਤੁਸੀਂ ਆਪਣੇ ਭਾਸ਼ਣ ਦੇ ਵਿੱਚ ਕਿਹਾ ਕਿ ਪਿੰਡ ਦੇ ਕੁਝ ਪੰਚਾਇਤ ਦੇ ਮੈਂਬਰ ਨੇ ਜਾਂ ਫਿਰ ਮੋਹਤਬਾਰ ਵਿਅਕਤੀ ਨੇ, ਉਹਨਾਂ ਤੇ ਕੀ ਕਾਰਵਾਈ ਕਰ ਰਹੇ ਹੋ ਜਿਹੜੇ ਨਸ਼ੇ ਵਾਲਿਆਂ ਦੀ ਜ਼ਮਾਨਤ ਦੇ ਰਹੇ ਨੇ?
ਨਹੀਂ, ਐਂ ਨਹੀਂ ਕਿ ਵੀ ਇਸ ਪੰਚਾਇਤ ਦੇ, ਉਹ ਮੈਂ ਓਵਰਆਲ ਕਿਹਾ ਸੀਗਾ ਵੀ ਕਿਉਂ ਆਪਾਂ ਉਹਨਾਂ ਦੀਆਂ ਜ਼ਮਾਨਤਾਂ ਤੇ ਜਾਂਦੇ ਹਾਂ, ਚਾਹੇ ਨੰਬਰਦਾਰ ਹੈ, ਚਾਹੇ ਕੋਈ ਹੈ, ਚਾਹੇ ਘਰ ਦਾ ਬੰਦਾ, ਲੋੜ ਹੀ ਨਹੀਂ।
ਜੀ।
ਜਦੋਂ ਤੁਹਾਨੂੰ ਦਸ ਦਸ ਵੀਹ ਵੀਹ ਪਰਿਵਾਰਾਂ ਨੂੰ ਤੁਹਾਡੇ ਧੀ ਪੁੱਤ ਨੇ ਪੱਟਤਾ ਤਾਂ ਤੁਹਾਨੂੰ ਫਿਰ ਸਾਂਭਣ ਲਈ ਵੀ ਜ਼ੋਰ ਚਾਹੀਦਾ ਨਾ। ਤਾਂ ਉਹ ਤਾਂ ਮੈਂ ਓਵਰਆਲ ਕਿਹਾ ਸੀ, ਚਾਹੇ ਕੋਈ ਲੀਡਰ ਹੈ ਚਾਹੇ ਕੋਈ ਲੀਡਰ ਨਹੀਂ, ਲੀਡਰਾਂ ਤੇ ਉਂਗਲ ਚੱਕਣੀ ਸੌਖੀ ਹੈ। ਮੈਂ ਕਹਿਣਾ ਚਾਹੇ ਕੋਈ ਯੂਨੀਅਨ ਨਾਲ ਸੰਬੰਧ ਰੱਖਦਾ, ਗਲਤ ਬੰਦੇ ਦੇ ਪਿੱਛੇ ਜਾਣ ਦਾ ਫਾਇਦਾ ਹੀ ਨਹੀਂ।